ਪੰਜ ਮਿਨਿਸਟਰ ਦੇ ਤੇ ਆਮ ਆਦਮੀ ਪਾਰਟੀ ਕਿੱਥੇ? ਆਮ ਆਦਮੀ ਤਾਂ ਉਹ ਸੀ ਜਿਹੜਾ ਪਿਛਲੇ ਇਲੈਕਸ਼ਨ ਦੋ ਹਜ਼ਾਰ ਬਾਈ ਦੇ ਵਿੱਚ ਝਾੜੂ ਤੇ ਲੜਿਆ ਸੀ, ਕੈਂਡੀਡੇਟ ਵੀ ਕੋਈ ਨਹੀਂ ਜਾਣਦਾ ਸੀ, ਫਿਰ ਵੀ ਵੋਟਾਂ ਪੈ ਗਈਆਂ ਸੀ। ਤੇ ਹੁਣ ਹੁਣ ਤਾਂ ਸਪੈਸ਼ਲ ਬਣ ਗਏ ਮੰਤਰੀਆਂ। ਮੈਂ ਤਾਂ ਕਦੇ ਸੁਣਿਆ ਨਹੀਂ ਕਿ ਕੈਬਨਿਟ ਮਿਨਿਸਟਰ ਤੁਸੀਂ ਲੜਾ ਰਹੇ ਹੋ। That shows that shows the vacuum. ਕਿ ਮੈਨੂੰ ਦੱਸੋ ਕਿੰਨੇ ਇੱਕ ਨੇ ਬਠਿੰਡੇ ਵਿੱਚ ਚਾਹਿਆ ਹੋ ਕਿ ਮੈਨੂੰ ਲੜਾ ਦਿਓ ਇਲੈਕਸ਼ਨ? ਅਖੀਰ 'ਚ ਖੁੱਡੀਆਂ ਸਾਹਿਬ ਨੂੰ ਲਿਆਏ ਇੱਥੇ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਪੁੱਛ ਲਿਓ ਕਿ ਯਾਰ ਮੈਂ ਕੀ ਕਰਾਂ, ਨਾ ਨਾ ਕਰਦੇ ਹੋਏ ਵੀ ਸਾਨੂੰ ਫਸਾਤਾ।
ਆਮ ਆਦਮੀ ਪਾਰਟੀ ਨੇ ਪੰਜ ਮੰਤਰੀ ਤੇ ਚਾਰ ਵਿਧਾਇਕ ਮੈਦਾਨ 'ਚ ਉਤਾਰੇ ਤਾਂ ਵਿਰੋਧੀਆਂ ਨੂੰ ਮੌਕਾ ਮਿਲ ਗਿਆ ਇਹ ਪੁੱਛਣ ਦਾ ਕਿ ਇਹ ਤਾਂ ਸਭ ਖਾਸ ਨੇ, ਆਮ ਪਾਰਟੀ ਦੇ ਆਮ ਆਦਮੀ ਕਿੱਥੇ ਨੇ? ਵਿਰੋਧੀ ਤਾਂ ਇਹ ਵੀ ਕਹਿ ਰਹੇ ਨੇ ਕਿ ਮੰਤਰੀ ਤਾਂ ਇੱਛੁਕ ਵੀ ਨਹੀਂ ਸਨ ਚੋਣਾਂ ਲੜਨ ਦੇ, ਪਰ ਹੁਣ ਫਸ ਗਏ ਨੇ।
ਆਮ ਆਦਮੀ ਪਾਰਟੀ ਰਹਿ ਗਈ ਉਹ? ਮੈਨੂੰ ਦੱਸੋ ਉਹ ਆਮ ਆਦਮੀ ਪਾਰਟੀ ਕਿੱਥੋਂ ਰਹਿ ਗਈ? ਤੁਸੀਂ ਚਾਰ ਚਾਰ ਮਿਨਿਸਟਰ ਜਾਂ ਪੰਜ ਮਿਨਿਸਟਰ ਕਿੰਨੇ ਬਿਠਾਤੇ ਇਹਨਾਂ ਨੇ ਜਿਹੜੇ ਕੈਂਡੀਡੇਟ ਦਿੱਤੇ ਆ? ਪੰਜ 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 ਮਿਨਿਸਟਰ ਦੇ ਤੇ ਆਮ ਆਦਮੀ ਪਾਰਟੀ ਕਿੱਥੇ? ਆਮ ਆਦਮੀ ਤਾਂ ਉਹ ਸੀ ਜਿਹੜਾ ਪਿਛਲੇ ਇਲੈਕਸ਼ਨ ਦੋ ਹਜ਼ਾਰ ਬਾਈ ਦੇ ਵਿੱਚ ਝਾੜੂ ਤੇ ਲੜਿਆ ਸੀ, ਕੈਂਡੀਡੇਟ ਵੀ ਕੋਈ ਨਹੀਂ ਜਾਣਦਾ ਸੀ, ਫਿਰ ਵੀ ਵੋਟਾਂ ਪੈ ਗਈਆਂ ਸੀ। ਤੇ ਹੁਣ ਹੁਣ ਤਾਂ ਸਪੈਸ਼ਲ ਬਣ ਗਏ ਮੰਤਰੀਆਂ। ਮੈਂ ਤਾਂ ਕਦੇ ਸੁਣਿਆ ਨਹੀਂ ਕਿ ਕੈਬਨਿਟ ਮਿਨਿਸਟਰ ਤੁਸੀਂ ਲੜਾ ਰਹੇ ਹੋ। That shows that shows the vacuum. Bankrupt ਹੋ ਗਏ ਨੇ ਇਹ ਲੋਕਾਂ ਕੰਨੀਓਂ, ਲੋਕੀ ਕੋਈ ਚਾਹ ਨਹੀਂ ਰਿਹਾ। ਕਿ ਮੈਨੂੰ ਦੱਸੋ ਕਿੰਨੇ ਇੱਕ ਨੇ ਬਠਿੰਡੇ ਵਿੱਚ ਚਾਹਿਆ ਹੋ ਕਿ ਮੈਨੂੰ ਲੜਾ ਦਿਓ ਇਲੈਕਸ਼ਨ? ਅਖੀਰ 'ਚ ਖੁੱਡੀਆਂ ਸਾਹਿਬ ਨੂੰ ਲਿਆਏ ਇੱਥੇ। A cabinet a non performing cabinet minister, ਦੋ ਸਾਲ ਦੀ ਕੋਈ ਉਹਨਾਂ ਦੀ ਪਰਫਾਰਮੈਂਸ ਨਹੀਂ ਬਤੌਰ ਕੈਬਨਿਟ ਮਿਨਿਸਟਰ। ਰਿਲਕਟੈਂਟਲੀ ਕਿਸੇ ਮੰਤਰੀ ਨੂੰ ਜਿਹੜਾ ਲੜ ਰਿਹਾ ਹੈ, ਉਹਨੂੰ ਇਨ ਪ੍ਰਾਈਵੇਟ ਤੁਸੀਂ ਪੁੱਛ ਲਿਓ ਕੈਮਰੇ ਬੰਦ ਕਰਕੇ ਕਿ ਯਾਰ ਤੂੰ ਲੜਨਾ ਚਾਹੁੰਦਾ ਸੀ? ਨਾ, ਮੈਨੂੰ ਤਾਂ ਫਸਾਤਾ ਜੀ। ਸਾਰੇ ਕਹਿੰਦੇ ਨੇ ਔਨ ਕੈਮਰਾ, ਕੋਈ ਕਹੇ ਨਾ ਕਹੇ। ਤੁਸੀਂ ਇਕੱਲੇ ਇਕੱਲੇ ਜਾ ਆਏ ਹੋ ਖੁੱਡੀਆਂ ਪਿੰਡ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਪੁੱਛ ਲਿਓ ਕਿ ਯਾਰ ਮੈਂ ਕੀ ਕਰਾਂ, ਨਾ ਨਾ ਕਰਦੇ ਹੋਏ ਵੀ ਸਾਨੂੰ ਫਸਾਤਾ। ਜਿਹੜਾ ਬੰਦਾ ਰਿਲਕਟੈਂਟ ਕੈਂਡੀਡੇਟ ਹੋਵੇ, ਜਿਹਦਾ ਮਨ ਕੈਂਡੀ, ਹੁਣ ਦੱਸੋ ਐਮਪੀ ਉੱਤੇ ਬਣ ਕੇ ਉਹਨੂੰ ਚੰਗਾ ਜਾਂ ਕੈਬਨਿਟ ਮਿਨਿਸਟਰ ਇੱਥੇ? ਤੁਸੀਂ ਆਪ ਹੀ ਜਵਾਬ ਦੇ ਦਿਓ ਇਸ ਚੀਜ਼ ਦਾ। ਸੋ ਇਸ ਕਰਕੇ ਬੈਂਕਰਪਸੀ ਆ ਗਈ ਹੈ ਆਮ ਆਦਮੀ ਪਾਰਟੀ 'ਚ। ਕੋਈ ਇਹਨਾਂ ਕੋਲੇ ਗੱਲ ਨਹੀਂ ਕਰਨ ਨੂੰ, ਲੋਕਾਂ 'ਚ ਜਾਣ ਨੂੰ ਕੋਈ ਗੱਲ ਨਹੀਂ। ਵੱਡੇ ਵੱਡੇ ਵਾਅਦੇ, ਜੁਮਲੇ, ਇੰਨਾ ਕੁਝ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਪਹਿਲਾਂ ਇੱਕ ਮੀਡੀਆ ਦੇ ਰਾਹੀਂ ਬਣਾਤਾ, ਸੋਸ਼ਲ ਮੀਡੀਆ ਦੇ ਰਾਹੀਂ ਬਣਾਤਾ, ਉਹਦਾ ਖਿਆਮਾ ਹੁਣ ਭੁਗਤ ਰਹੇ ਨੇ ਕਿ ਪਿੰਡਾਂ 'ਚ ਜਦੋਂ ਜਾਂਦੇ ਨੇ ਕੋਈ ਗੱਲ ਕਰਨ ਨੂੰ ਹੈ ਨਹੀਂ। ਸੋ ਇਸ ਕਰਕੇ ਕੋਈ ਉਹਦਾ ਫਰਕ ਨਹੀਂ ਗਾ।
Punjab ਵਿੱਚ ਜਿਵੇਂ ਜਿਵੇਂ ਟਿਕਟਾਂ ਦਾ ਐਲਾਨ ਹੋ ਰਿਹਾ, ਮੁਕਾਬਲਾ ਹੋਰ ਦਿਲਚਸਪ ਹੁੰਦਾ ਜਾ ਰਿਹਾ, ਖਾਸ ਕਰਕੇ ਉਦੋਂ ਜਦੋਂ ਲੀਡਰ ਧੜਾਧੜ ਦਲ ਬਦਲ ਕਰ ਰਹੇ ਨੇ। ਇਸ ਲਈ ਲਾਜ਼ਮ ਹੈ ਕਿ ਵੋਟਰ ਵੀ ਸ਼ਸ਼ੋਪੰਜ ਰਹੇਗਾ।